ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਸਵੇਰ ਦਾ ਹੋ ਗਿਆ ਟਾਈਮ, ਪੈ ਰਹੇ ਆਪਣੇ ਪੱਠੇ ਤੇ ਕੁਛ ਆਪਣਾ ਉੱਧਰ ਸਫਾਈ ਹੋ ਰਹੀ ਹੈ। ਬਰਸਾਤ ਬਹੁਤ ਹੋਈ ਕੱਲ੍ਹ ਤਾਂ, ਮੀਂਹ ਪਈ, ਠੀਕ ਆ। ਖੱਡੇ ਖੁੱਡੇ ਜਿਹੇ ਭਰ ਗਏ ਸਾਰੇ ਹੀ ਇੱਧਰ, ਤੇ ਇੱਧਰ ਆਪਣੇ ਬੱਚੇ ਖਾ ਰਹੇ ਪੱਠੇ। ਤੇ ਅੰਦਰ ਦਿਖਾਉਣੇ ਤੁਹਾਨੂੰ ਡੇਅਰੀ ਤੇ। ਬਰਸਾਤ 'ਚ ਥੋੜ੍ਹਾ ਬਸ ਇੱਕ ਹੀ ਕੰਮ ਔਖਾ ਜੀ ਡੰਗਰਾਂ ਪਸ਼ੂਆਂ ਦਾ, ਬਸ ਇਹਨਾਂ ਨੂੰ ਥੋੜ੍ਹੀ ਮਿਹਨਤ ਵੱਧ ਜਾਂਦੀ ਬੰਦੇ ਦੀ। ਲਾ ਲਓ ਵੀ ਹੁਣ ਇਹਨਾਂ ਦਾ ਸਫਾਈ ਆ, ਵੇਖੋ ਬੁਰੇ ਹਾਲ ਇਹਨਾਂ ਦੇ, ਲਿਬੜੀਆਂ ਪਈਆਂ, ਠੀਕ ਹੈ। ਤੇ ਇੱਧਰ ਆਪਣਾ ਫੌਜੀ ਸਾਹਿਬ ਪਾ ਰਿਹਾ ਪੱਠੇ। ਅੱਜ ਫੌਜੀ ਸਾਹਿਬ ਦਾ ਹੈਗਾ ਬਰਥਡੇ, ਠੀਕ ਹੈ। ਅੱਜ ਮੁੰਡੇ ਦਾ ਜਨਮ ਦਿਨ ਹੈ, ਪਰ ਇੱਥੇ ਤੇ ਕਹਿੰਦੇ ਹੁੰਦੇ ਆ ਵੱਡੇ ਵਾਲਿਆਂ ਜਵਾਕਾਂ ਨੂੰ ਸਵੇਰੇ ਕੰਮ ਤੇ ਧੱਕ ਦਈਦਾ, ਠੀਕ ਹੈ। ਇੱਥੇ ਤਾਂ ਕੋਈ ਬਹਾਨਾ ਨਹੀਂ ਚੱਲਣਾ ਵੀ ਅੱਜ ਮੇਰਾ ਬਰਥਡੇ ਆ ਤਾਂ ਮੈਂ ਬਹਿ ਜਾਣਾ ਹੈਂ, ਕੰਮ ਤੇ ਕਰਨਾ ਹੀ ਪੈਣਾ। ਤੇ ਇੱਧਰ ਖਾ ਰਹੀਆਂ ਆਪਣੀਆਂ ਗਾਈਆਂ ਪੱਠੇ, ਪੈ ਗਏ ਪੱਠੇ ਕੁੱਲ ਮਿਲਾ ਕੇ ਸਾਰੇ, ਠੀਕ ਹੈ। ਤੂੜੀ ਜੀ ਕੱਲ੍ਹ ਦੀ ਸਗੋਂ ਖਰਾਬ ਜਿਹੀ ਹੋਈ ਪਈ ਉੱਤੋਂ। ਤੇ ਬਾਕੀ ਮੀਂਹ 'ਚ ਥੋੜ੍ਹਾ ਕੰਮ ਵੱਧ ਜਾਂਦਾ ਵੀ ਆਪਣਾ ਸਾਫ ਸਫਾਈ ਦਾ, ਪਸ਼ੂਆਂ ਡੰਗਰਾਂ ਦਾ। ਪਤਾ ਗੱਲ ਕੀ, ਆਪਣੇ ਕੋਲ ਤਾਂ ਕੋਈ ਬਹਾਨਾ ਵੀ ਹੈ ਨਹੀਂ। ਬਹਾਨਾ ਇਹ ਨਹੀਂ ਹੈਗਾ ਵੀ ਬੰਦਾ ਹੈ ਨਹੀਂ, ਬੰਦਾ ਹੈਗਾ ਸੀ, ਪਰ ਆਪਾਂ ਕੋਸ਼ਿਸ਼ ਹੀ ਨਹੀਂ ਕਰਦੇ ਰੱਖਣ ਦੀ ਆਪ ਹੀ। ਬੰਦਾ ਤੇ ਭਈਆ ਤੇ ਹੁੰਦਾ ਕਹਿੰਦਾ ਜਿਹੜਾ ਆਪਣੇ ਕੋਲ ਹੈਗਾ ਸੀ, ਮੁੰਡਾ ਰੱਖਿਆ ਸੀ, ਪਰ ਕੀ ਕਰਨਾ ਰੱਖ ਕੇ, ਆਪ ਹੀ ਕਰਾਂਗੇ ਕੰਮ। ਤੇ ਤਾਂ ਵੀ ਕੁਛ ਤੇ ਜਵਾਕ ਮਿਹਨਤ ਕਰਦੇ ਆਪ ਲੱਗਦੇ ਨੇ, ਠੀਕ ਆ। ਜੇ ਬੰਦਾ ਰੱਖ ਦਈਏ ਫਿਰ ਇਹ ਕੰਮ ਆਪ ਘਟਾ ਜਾਂਦੇ ਨੇ ਥੋੜ੍ਹਾ ਜਿਹਾ। ਪਰ ਆਪਾਂ ਨੂੰ ਇਹ ਹੁੰਦਾ ਵੀ ਜਵਾਕ ਮਿਹਨਤ ਕਰਨ, ਠੀਕ ਹੈ। ਵੀ ਆਪਾਂ ਉਹਨਾਂ 'ਚ ਨਹੀਂ ਹੈਗੇ ਵੀ ਜੇ ਕਹਿ ਦਈਏ ਚਲ ਠੀਕ ਹੈ, ਇੱਕ ਮਜਬੂਰੀਆਂ ਹੋ ਜਾਂਦੀਆਂ, ਚਲੋ ਆਪਾਂ ਡੰਗਰ ਪਸ਼ੂ ਵੇਚਣੇ, ਕੁਛ ਉਹ ਮਜਬੂਰੀਆਂ ਕਰਕੇ ਬੰਦਾ ਵੀ ਚਲੋ ਦੇਣੇ ਪੈਂਦੇ, ਪਰ ਆਪਾਂ ਇਹ ਮਜਬੂਰੀ ਕਰਕੇ ਨਹੀਂ ਦੇਣੇ ਵੀ ਸਾਡੇ ਕੋਲ ਬੰਦਾ ਹੈ ਨਹੀਂ ਤੇ ਅਸੀਂ ਪਸ਼ੂ ਡੰਗਰ ਵੇਚਣੇ ਆ, ਠੀਕ ਹੈ ਜੀ। ਇਹ ਕੋਈ ਮਜਬੂਰੀ ਨਹੀਂ ਹੁੰਦੀ, ਠੀਕ ਹੈ। ਮੰਨ ਲਾ ਜੇ ਆਪਾਂ ਆਪਦੇ ਜੇਬ 'ਚ ਪੈਸੇ ਲਾ ਕੇ ਗਾਵਾਂ ਮੱਝਾਂ ਰੱਖਦੇ ਆ ਨਾ, ਤੇ ਉਹ ਆਪਣੀ ਜੇਬ 'ਚ ਲੱਗੇ ਹੁੰਦੇ, ਉਹ ਜਿਹੜਾ ਬੰਦਾ ਰੱਖਣ ਦੀ ਜੇਬ 'ਚ ਨਹੀਂ ਲੱਗੇ ਹੁੰਦੇ। ਤੇ ਕੰਮ ਕਰਨਾ ਆਪਾਂ ਆਪ ਕਰਨਾ, ਬੰਦੇ ਸਿਰ 'ਤੇ ਨਹੀਂ ਕਰਨਾ, ਠੀਕ ਹੈ ਜੀ। ਤੇ ਮੈਂ ਬ- ਬੜੀਆਂ ਵੀਡੀਓ ਵੇਖਦਾ ਹੁੰਦਾ, ਕਈ ਵਾਰੀ ਆ ਜਾਂਦੇ ਸਾਹਮਣੇ, ਆਹ ਮਤਲਬ ਯੂਟਿਊਬਰ ਬਣਾਉਂਦੇ ਨੇ ਸੇਲ ਪਰਚੇਜ ਵਾਲੇ, ਤੇ ਉਹ ਉਹਦੇ 'ਚ ਬੜੇ ਵੇਖਦੇ ਆ ਵੀ ਕਈ ਵਾਰੀ ਹੁੰਦੇ ਆ, ਹਾਂਜੀ ਤੁਸੀਂ ਗਾਵਾਂ ਮੱਝਾਂ ਕਿਉਂ ਵੇਚ ਰਹੇ ਹੋ, ਠੀਕ ਹੈ, ਵੀ ਸਾਡੀ ਲੇਬਰ ਦੀ ਪ੍ਰੋਬਲਮ ਹੈ ਤਾਂ ਅਸੀਂ ਤਾਂ ਵੇਚਦੇ ਹਾਂ, ਠੀਕ ਹੈ। ਤੇ ਬਾਹਰੋਂ ਵੀ ਕਰਦੇ ਸਫਾਈ, ਇਹਨੂੰ ਖਿੱਚਦੇ ਬਾਹਰੋਂ। ਓਏ ਇੱਕ ਕਰਦੇ ਇਕੱਠੇ ਕਰ, ਢੇਰੀਆਂ ਲਾ ਪਹਿਲਾਂ।
ਤੇ ਅਸੀਂ ਤਾਂ ਵੇਚਦੇ ਵੀ ਲੇਬਰ ਦੀ ਪ੍ਰੋਬਲਮ, ਵੀ ਲੇਬਰ ਦੀ ਤਾਂ ਪ੍ਰੋਬਲਮ ਵੀਰੇ ਆਉਣੀ ਆ, ਲੇਬਰ ਦਾ ਪੱਕਾ ਥੋੜ੍ਹਾ ਵਾ ਵੀ ਉਹਨੂੰ ਆਪਾਂ ਪੱਕਾ ਗੋਦ ਲਈ ਰੱਖਿਓ ਤੇ ਵੀ ਉਹਨੇ ਆਪਦੇ ਘਰੇ ਵੀ ਜਾਣਾ ਹੁੰਦਾ, ਸੌ ਸਿਸਟਮ ਹੁੰਦਾ, ਠੀਕ ਹੈ। ਪਰ ਉਹ ਲੇਬਰ ਨਹੀਂ ਹੈਗੀ ਤਾਂ ਆਪਾਂ ਆਪਣੇ ਡੰਗਰ ਪਸ਼ੂ ਵੇਚ ਦੋ। ਮਿਹਨਤ ਮਿਹਨਤ ਕਰੋ ਨਾ, ਮਿਹਨਤ ਆਪਾਂ ਕਿਸੇ ਦੇ ਸਿਰ 'ਤੇ ਨਾ ਛੱਡੀਏ। ਚਲੋ ਜਿੰਨਾ ਦਾ ਵੱਡਾ ਕੰਮ ਲੈ ਮੰਨ ਲਾ ਵੀ ਫਾਰਮ ਹੋ ਜਾਂਦਾ, ਪਸ਼ੂ ਜ਼ਿਆਦਾ ਹੁੰਦਾ, ਉਹਨਾਂ ਤੋਂ ਮਜਬੂਰੀ ਹੋ ਜਾਂਦੀ। ਹੁਣ ਤਾਂ ਪੰਜ ਚਾਰ ਪਸ਼ੂਆਂ ਵਾਲੇ ਵੀ ਵੇਚੀ ਜਾਂਦੇ ਨੇ, ਲੇਬਰ ਦੀ ਪ੍ਰੋਬਲਮ ਇਹ ਪੰਜ ਚਾਰ ਪਸ਼ੂਆਂ 'ਚ ਲੇਬਰ ਦੀ ਕੀ ਪ੍ਰੋਬਲਮ ਹੋਈ, ਠੀਕ ਹੈ। ਜੇ ਆਪਾਂ ਨੌਕਰੀ ਪੇਸ਼ੇ ਦੀ ਗੱਲ ਕਰੀਏ ਨਾ, ਸਾਡੇ ਇੱਥੇ ਮੰਨ ਲਾ ਵੀ ਜੇ ਕੋਈ ਡਿਊਟੀ 'ਤੇ ਵੀ ਜਾਂਦਾ, ਸਾਡੇ ਇੱਥੇ ਉਹ ਵੀ ਉਦਾਹਰਨ ਹੈਗੀ ਹੈ ਕਿ ਸਾਡੇ ਇੱਥੇ ਫੌਜੀ ਸਾਹਿਬ ਹੁਣ ਤਾਂ ਪੁਲਿਸ 'ਚ ਭਰਤੀ ਹੋ ਗਿਆ, ਕਰਦੇ ਹੁੰਦੇ ਮਤਲਬ ਉਹ ਲੱਗੇ ਹੋਏ ਆ ਮੈਡਮ, ਤੇ ਉਹ ਬੰਦਾ ਡਿਊਟੀ ਵੀ ਜਾਂਦਾ ਅਤੇ ਡੰਗਰ ਪਸ਼ੂ ਵੀ ਸਾਂਭਦਾ, ਸਾਰਾ ਕੁਛ ਕਰਦਾ, ਰਾਜੀ ਨੇ ਫੁੱਲ ਡੰਗਰ ਨਾਲੇ ਬੱਕਰੀਆਂ ਵੀ ਨੇ। ਅਤੇ ਹੁਣ ਵੇਖੋ ਸਾਡੇ ਹਾਲਾਤ, ਬਹੁਤ ਔਖਾ, ਚਿੱਕੜ ਹੀ ਚਿੱਕੜ ਹੋਇਆ ਪਿਆ। ਆ ਸ਼ੈੱਡ ਜੇ ਤਾਂ ਕਹਿ ਦਿੰਦੇ ਕੋਈ ਸੁੱਖ ਨਹੀਂ ਹੈਗਾ ਇਹਨਾਂ ਦਾ, ਤਾਂ ਵਾਛੜ ਵੁਛੜ ਇੱਧਰੋਂ ਇੱਧਰੋਂ ਪੈ ਪੂ ਕੇ ਸਾਰਾ ਕੁਛ ਵੈਸੇ ਹੀ ਹੋ ਜਾਂਦਾ। ਤੇ ਮੀਂਹ 'ਚ ਬਸ ਆਹ ਹੀ ਔਖਾ ਡੰਗਰਾਂ ਪਸ਼ੂਆਂ ਦਾ, ਗੋਹਾ ਗੋਬਰ ਪੂਰੇ ਹਾਲਾਤ, ਬਸ ਇਹੀ ਵੱਡੀ ਸਮੱਸਿਆ ਸਾਰਿਆਂ ਨੂੰ। ਲੋ ਜੀ, ਇੱਧਰ ਹੋ ਗਈ ਸਫਾਈ ਸ਼ੁਰੂ, ਫੌਜੀ ਸਾਹਿਬ ਲੱਗੇ ਨੇ ਸਫਾਈ ਕਰਨ। ਤੇ ਹੁਣ ਇਹਨਾਂ ਨੂੰ ਨਵਾ ਕੇ ਇਹਨਾਂ ਦਾ ਮੈਟ ਮੂਟ ਸਾਫ਼ ਕਰਾਂਗੇ, ਠੀਕ ਹੈ ਜੀ। ਕਿਉਂਕਿ ਕੱਲ੍ਹ ਦੀ ਹੋਈ ਬਰਸਾਤ, ਰਾਤ ਦੀ ਬਰਸਾਤ, ਚਿੱਕੜ ਹੋ ਕਰਕੇ ਨਾ ਗਾਵਾਂ ਸਾਰੀਆਂ ਲਿਬੜੀਆਂ ਪਈਆਂ। ਤੇ ਮੈਂ ਕਹਿੰਦਾ ਨਵਾ, ਸਾਫ਼ ਕਰ, ਮੈਟ ਸਾਫ਼ ਕਰ, ਥੱਲੋਂ ਸਫਾਈ ਕਰ ਦੇ ਤੇ ਵਧੀਆ, ਕਿਉਂਕਿ ਮੰਨ ਲਾ ਜਿੰਨੀ ਆਪਾਂ ਸਫਾਈ ਰੱਖਾਂਗੇ ਉਨਾ ਚੰਗਾ ਵਾ। ਤੇ ਦੋਸਤੋ ਚਲੋ ਤੁਹਾਨੂੰ ਦਿਖਾਉਂਦੇ ਹਾਂ ਉੱਧਰ ਆਪਣੇ ਛੋਟੇ ਬੱਚੇ ਵੀ, ਨਾਲੇ ਕਰਦੇ ਗੱਲਾਂ ਬਾਤਾਂ। ਹੁਣ ਉਹ ਬੱਚੇ ਬੈਠੇ ਆਪਣੇ, ਲੋ ਜੀ ਇੱਧਰ ਬੈਠੇ ਆਪਣੇ ਬੱਚੇ। ਕੱਲ੍ਹ ਤੇ ਹੋਈ ਬਰਸਾਤ, ਰਾਤ ਵੀ ਫੁੱਲ ਤੇ ਅੱਜ ਵੀ ਹੋਈ, ਪਰ ਹੁਣ ਥਾਂ ਇਹ ਸੁੱਕਾ ਤੇ ਹੁਣ ਬੈਠੇ ਆਪਣੇ ਬੱਚੇ ਐ ਆਰਾਮ ਨਾਲ। ਤੇ ਕਿਉਂਕਿ ਦੋਸਤੋ ਜਿਹੜੇ ਨਾ ਹੁੰਦੇ ਆ ਗਾਵਾਂ ਮੱਝਾਂ ਦੇ, ਖਾਸ ਕਰ ਗਾਵਾਂ ਦੇ ਬੱਚੇ ਬੜੇ ਨਾ ਨਾਜ਼ੁਕ ਜਿਹੇ ਹੁੰਦੇ ਨਾ, ਚਿੱਕੜ 'ਚ ਨਹੀਂ ਪੈਂਦੇ, ਇਹਨਾਂ ਨੂੰ ਸੁੱਕਾ ਥਾਂ ਭਾਲਦੇ ਆ। ਤੇ ਹੁਣ ਇਹਨਾਂ ਨੂੰ ਵੇਲਾ ਆਰਾਮ ਨਾਲ ਸੁੱਕਾ ਥਾਂ ਮਿਲਿਆ, ਆਰਾਮ ਨਾਲ ਬੈਠੀਆਂ ਹੋਈਆਂ। ਤੇ ਮੰਨ ਲਾ ਵੀ ਆਪਾਂ ਜੇ ਕਹਿ ਦਈਏ ਅਸੀਂ ਹੁਣ ਕਿੰਨੇ ਪਸ਼ੂ ਆ ਵੀ ਮਤਲਬ ਸਾਡੀ ਦੀ ਗੱਲ ਨਹੀਂ, ਬੜੇ ਭਰਾ ਨੇ ਜਿਹੜੇ ਬੜੇ ਮਿਹਨਤ ਕਰਦੇ ਨੇ, ਭੈਣਾਂ ਨੇ ਬੜੀਆਂ ਮਿਹਨਤ ਕਰਦੀਆਂ, ਠੀਕ ਹੈ, ਫੀਲਡ 'ਚ ਆਈਆਂ, ਠੀਕ ਹੈ ਜੀ। ਡੇਅਰੀ ਫਾਰਮ ਬੜਾ ਪਸ਼ੂ ਰੱਖੇ, ਗਾਵਾਂ ਮੱਝਾਂ ਦੀ ਮਿਹਨਤ ਕਰਕੇ ਜ਼ੀਰੋ ਲੈਵਲ 'ਤੇ ਸਟਰਗਲ ਕਰਕੇ ਜ਼ਿੰਦਗੀ 'ਚ ਬਹੁਤ ਕਾਮਯਾਬ ਵੀ ਹੋਏ ਨੇ, ਹੋ ਵੀ ਰਹੇ ਨੇ, ਠੀਕ ਹੈ ਜੀ। ਅਤੇ ਇਹ ਮਤਲਬ ਤਾਂ ਹੀ ਹੋ ਸਕਦਾ ਵੀ ਆਪਾਂ ਜ਼ਿੰਦਗੀ 'ਚ ਕਾਮਯਾਬੀ ਜੇ ਚੰਗੇ ਆਪਾਂ ਮਤਲਬ ਵੀਡੀਓ ਵੇਖੀਏ, ਸੋਸ਼ਲ ਮੀਡੀਆ ਦਾ ਜ਼ਮਾਨਾ, ਅਤੇ ਜਿਨ੍ਹਾਂ ਨੂੰ ਉਹਨਾਂ ਨੂੰ ਉਹਨਾਂ ਤੋਂ ਆਪਾਂ ਪ੍ਰੇਰਨਾ ਲਈਏ, motivet ਹੋਈਏ, ਜਿਨ੍ਹਾਂ ਨੇ ਮਿਹਨਤਾਂ ਕੀਤੀਆਂ, ਠੀਕ ਹੈ।
ਜ਼ਿੰਦਗੀ 'ਚ, ਠੀਕ ਆ, ਭਾਵੇਂ ਉਹ ਕਿਸੇ ਫੀਲਡ 'ਚ ਆ। ਆਪਾਂ ਇਹ ਨਹੀਂ ਕਹਿੰਦੇ ਵੀ ਇਹੀ ਗਾਵਾਂ ਪਸ਼ੂਆਂ ਦਾ, ਕਿਸੇ ਵੀ ਫੀਲਡ ਬੰਦਾ ਨਾ ਹਰ ਮਿਹਨਤ ਕਰਕੇ ਕਈ ਬੰਦੇ ਕਾਮਯਾਬ ਹੋਏ ਨੇ, ਤੇ ਉੱਥੇ ਆਪਾਂ ਉਹਨਾਂ ਆਪਣੇ ਬੱਚਿਆਂ ਨੂੰ ਦੱਸੀਏ ਵੀ ਆਹ ਬੰਦਾ ਇੱਥੋਂ ਉੱਠਿਆ ਤੇ ਇੱਥੋਂ ਤੱਕ ਪਹੁੰਚ ਗਿਆ। ਤੇ ਜੇ ਆਪਾਂ ਸਾਰਾ ਦਿਨ ਉਹਨਾਂ ਵਿਹਲੜਾਂ ਦੀ ਵੀਡੀਓ ਵੇਖੀ ਜਾਵਾਂਗੇ, ਮਤਲਬ ਜਿਨ੍ਹਾਂ ਨੇ ਕੁਛ ਕਰਨਾ ਨਹੀਂ, ਕਿ ਕੁਰਸੀ ਲੈ ਲਈ ਦਾ ਅਸੀਂ ਅੱਜ ਕੜ੍ਹੀ ਬਣਾਈ ਆ, ਮੌਸਮ ਬਹੁਤ ਸੁਹਾਣਾ ਅੱਜ, ਮਤਲਬ ਚਲੋ ਆਪਾਂ ਕੀ ਲੈਣਾ, ਅਗਲੇ ਦੀ ਜ਼ਿੰਦਗੀ ਆ ਵੀ ਉਹ ਵਿਖਾਈ ਜਾਂਦੇ ਪਤੀਲੇ, ਉਹਦੇ 'ਚ ਲੂਣ ਮਿਰਚ, ਅੱਜ ਸਾਡੀ ਆਹ ਸਬਜ਼ੀ ਬਣੀ ਆ, ਉਹ ਸਬਜ਼ੀ ਲਿਆਉਂਦਾ ਤਾਂ ਆਪਾਂ ਕੀ ਸਿੱਖਣਾ? ਉਹ ਤੇ ਸਾਰੇ ਘਰਾਂ 'ਚ ਬਣਦੀ, ਉਹ ਸਾਰੇ ਨੇ ਵੇਖਿਆ, ਕਿਹੜੇ ਲੂਣ ਮਿਰਚ ਨਹੀਂ ਵੇਖਿਆ ਜਾਂ ਕਿਸੇ ਨੇ ਗੰਢੇ ਨਹੀਂ ਵੇਖੇ, ਸਭ ਨੇ ਵੇਖਿਆ। ਉਹ ਕਈ ਕਈ ਦਿਨ ਇੱਕੋ ਵੀਡੀਓ ਬਣਾਈ ਜਾਂਦੇ ਡੇਲੀ ਦਾ ਡੇਲੀ, ਸਾਡੇ ਅੱਜ ਆਹ ਬਣਿਆ, ਸਾਡੇ ਆਹ ਅੱਜ ਆਹ ਬਣਿਆ। ਯਾਰ ਯਾਰ ਕੁਛ ਚੰਗਾ ਤੇ ਬਣਾ ਲਓ, ਕੁਛ ਕਿਸੇ ਨੂੰ ਸਿਖਾ ਤੇ ਦਿਓ, ਠੀਕ ਹੈ। ਜੇ ਕੁਛ ਸਿੱਖਿਆ ਹੀ ਨਹੀਂ ਆਪਾਂ, ਇਹ ਕੁਛ ਸਿੱਖਿਆ ਦਾਲ ਫੁਲਕਾ, ਦਾਲ ਫੁਲਕੀ ਬਣਾ ਲਈ, ਇਹ ਤਾਂ ਇਹ ਇਹ ਤਾਂ ਇੱਕ ਭੈਣਾਂ ਦਾ ਕੰਮ ਹੈ ਕੁਕਿੰਗ। ਚਲੋ ਕਰਦੀਆਂ ਭੈਣਾਂ, ਬਣਾਉਂਦੀਆਂ ਵੀਡੀਓ, ਕੁਕਿੰਗ ਕਰਦੀਆਂ, ਮਤਲਬ ਉਹ ਮਿਹਨਤ ਕਰਦੀਆਂ, ਦੱਸਦੀਆਂ ਵੀ ਅਸੀਂ ਮਿਹਨਤ ਕਰਦੇ ਹਾਂ, ਜਾਂ ਅਸੀਂ ਆਹ ਬਣਾਇਆ, ਮਿਹਨਤ ਕੀਤਾ, ਆਹ ਕੀਤਾ। ਤੇ ਇਹ ਉੱਠ ਕੇ ਮੰਨ ਲਾ ਸਾਡੇ ਆਪਣੇ ਵਰਗੇ ਬੰਦੇ, ਮਤਲਬ ਮਰਦ ਬੰਦੇ ਉੱਠ ਕੇ ਇਹ ਕੰਮ ਕਰਨ ਤੇ ਚੰਗੇ ਨਹੀਂ ਲੱਗਦੇ ਨਾ, ਉਹ ਵੀ ਸਿਆਣੇ ਬਿਆਣੇ ਪੰਜਾਹ ਪੰਜਾਹ ਸਾਲਾਂ ਦੇ, ਤੇ ਸਾਰਾ ਦਿਨ ਉਹ ਬਸ ਉਹ ਇੱਕੋ ਹੀ ਇੱਕੋ ਹੀ ਵੀਡੀਓ, ਇੱਕੋ ਹੀ ਰੋਜ਼ ਡੇਲੀ ਡੇਲੀ, ਠੀਕ ਆ। ਚਲੋ ਮੈਂ ਨਹੀਂ ਦੇਖਦਾ ਹੁੰਦਾ, ਮੈਂ ਮੈਂ ਕਹਿਦਾ ਵੀ ਮੈਂ ਦੇਖਦਾ, ਮੈਂ ਨਹੀਂ ਦੇਖਦਾ, ਨਾ ਹੀ ਆਪਾਂ ਇਹਨਾਂ ਨੂੰ ਕੋਈ ਸਬਸਕ੍ਰਾਈਬ ਕਰੀਏ, ਨਾ ਕੁਛ ਕਰੀਏ, ਕੀ ਕਰਨਾ, ਡੇਲੀ ਆ ਜਾ ਕਰਨਗੇ। ਆਪਾਂ ਸਿਰਫ ਉਹਨਾਂ ਨੂੰ ਕੀਤਾ, ਆਪਣੇ ਬੱਚਿਆਂ ਨੂੰ, ਆਪਣੇ ਬੱਚਿਆਂ ਨੂੰ ਸਿਰਫ ਉਹੀ ਦੱਸਿਆ ਵੀ ਸਵੇਰੇ ਉੱਠ ਕੇ ਮਿਹਨਤ ਕਰਨੀ, ਗਰਾਊਂਡ ਜਾਣਾ, ਜਿੰਮ ਜਾਣੀ, ਆਪਣੇ ਫਾਰਮ ਤੇ ਕੰਮ ਕਰਨਾ। ਪਰ ਕਹਿੰਦੇ ਹੁੰਦੇ ਨਾ ਚੰਗੇ ਬੜੇ ਨੇ, ਮਤਲਬ ਬਹੁਤ ਮਿਹਨਤ ਕਰਦੇ ਨੇ, ਜਾਂ ਪਿੰਕੇ ਜਰਕ ਵਰਗਾ ਵੇਖੋ, ਆਪਣੇ ਬੱਚਿਆਂ ਨੂੰ ਦੱਸੋ ਵੀ ਉਹ ਬੰਦਾ ਮਿਹਨਤ ਕਰਦਾ, ਠੀਕ ਹੈ, ਕਿੱਥੋਂ ਤੱਕ ਉਹਦਾ ਲੈਵਲ ਪਹੁੰਚ ਗਿਆ, ਠੀਕ ਹੈ। ਪਲੇਅਰ ਦੱਸੋ ਜਾਂ ਕੋਈ ਹੋਸ਼, ਮਤਲਬ ਕਿਸੇ ਬੰਦੇ ਨੇ ਕਿਸੇ ਫੀਲਡ 'ਚ ਕਾਮਯਾਬ, ਉਹ ਉਹ ਵਿਖਾਓ ਵੀ ਆਹ ਬੰਦਾ ਜ਼ੀਰੋ ਲੈਵਲ ਤੋਂ ਉੱਠ ਕੇ ਸਟਰਗਲ ਕਰਕੇ ਇੱਥੋਂ ਤੱਕ ਆ ਗਿਆ। ਤੇ ਇਹਨਾਂ ਤੋਂ ਕੀ ਸਿੱਖਣਾ? ਇਹਨਾਂ ਤੋਂ ਕੁਛ ਨਹੀਂ ਸਿੱਖਣਾ, ਕੁਛ ਕੱਢਣ ਨੂੰ, ਕੁਛ ਪਾਉਣ ਨੂੰ ਨਹੀਂ ਵੀਰੋ, ਕੁਛ ਨਹੀਂ ਕੱਢਣ ਪਾਉਣ ਨੂੰ, ਠੀਕ ਹੈ ਨਾ। ਇੱਥੋਂ ਆਪਾਂ ਕੁਛ ਨਹੀਂ ਸਿੱਖ ਸਕਦੇ। ਤੇ ਬਸ ਇਹੀ ਸੀ, ਚੰਗੀਆਂ ਚੀਜ਼ਾਂ ਵੇਖੋ, ਮਿਹਨਤ ਕਰੋ ਤੇ ਆਪਣੇ ਬੱਚਿਆਂ ਨੂੰ ਵੀ ਕਾਮਯਾਬ ਕਰੋ, ਠੀਕ ਹੈ। ਤੇ ਸਤਿ ਸ੍ਰੀ ਅਕਾਲ ਜੀ ਸਾਰਿਆਂ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ ਤੇ ਸ਼ੇਅਰ।